Neelu ਜੀ ਕਿਵੇਂ ਜੁੜਦੇ ਨੇ ਤੁਹਾਡੀ ਟੀਮ ਦੇ ਵਿੱਚ?
ਇਹ ਗੱਲ ਸਤਾਨਵੇਂ ਦੀ ਹੈ। ਅਸੀਂ ਆਪਣੀ ਜਰਨੀ ਜਿਹੜੀ ਆ ਉਹ ਵਧੀਆ ਚਲਾ ਰਹੇ ਸੀ ਛਣਕਾਟੇ ਦੀ, ਤੇ ਸ਼ੋਅ ਆਲਰੇਡੀ ਪਹਿਲਾਂ ਕਰਦੇ ਆ ਰਹੇ ਸੀਗੇ, ਲਹਿਰਾਂ, ਕੱਚ ਦੀਆਂ ਮੁੰਦਰਾਂ, ਰੌਣਕ ਮੇਲਾ, ਦੂਰਦਰਸ਼ਨ ਦੇ ਬੜੇ ਸ਼ੋਅ ਸੀ, ਮੈਂ ਤੇ ਭੱਲਾ ਜੀ ਹੋਸਟ ਕਰਦੇ ਸੀਗੇ, ਐਂਕਰ ਕਰਦੇ ਸੀਗੇ। ਤੇ ਉਹਨਾਂ ਨੇ ਸਾਨੂੰ ਕਿਹਾ ਵੀ ਤੁਹਾਡੀ ਜੋੜੀ ਤਾਂ ਹਿੱਟ ਹੈਗੀ ਆ ਤੇ ਉਹ ਸ਼ੋਅ ਮੈਂ ਤੁਹਾਡੇ ਤੋਂ ਹੋਸਟ ਕਰਾਉਣਾ, ਪਰ ਕਹਿੰਦੇ ਵੀ ਤੁਸੀਂ ਮੇਰੀ ਸੁਝਾਅ ਤੇ ਇੱਕ ਲੜਕੀ ਆ, ਬਹੁਤ ਛੋਟੀ ਉਮਰ ਦੀ ਸੀ, ਅਠਾਰਾਂ ਉੱਨੀ ਸਾਲ ਵੀਹ ਸਾਲ ਦੀ, ਨੀਲੂ, ਉਹ ਬੀ ਏ ਕਰਦੀ ਸੀ ਗੁਰੂ ਨਾਨਕ ਗਰਲਜ਼ ਕਾਲਜ ਲੁਧਿਆਣੇ, ਤੇ ਉਹਨੇ ਐਂਟਰੀ ਮਾਰੀ ਸੀਗੀ, ਹੰਸ ਰਾਜ ਹੰਸ ਜੀ ਦਾ ਗੀਤ ਸੀਗਾ, ਸ਼ਾਇਦ ਉਹ ਨਵੇਂ ਸਾਲ ਦੇ ਪ੍ਰੋਗਰਾਮ ਤੇ ਆਇਆ ਸੀ, ਵੰਜਾਰਨ ਕੁੜੀਏ, ਉਹ 'ਚ ਡਾਂਸ ਕੀਤਾ ਨੀਲੂ ਨੇ।
ਹਮ। ਜੀ। ਹਮ। ਹੂੰ।
ਕਹਿੰਦੇ ਡਾਂਸ ਬੜਾ ਕੀਤਾ, ਕੁੜੀ ਪ੍ਰਤਿਭਾਵਾਨ ਆ, ਉਹਨੂੰ ਤੁਸੀਂ ਆਪਣੇ ਨਾਲ ਲੈ ਕੇ ਐਂਕਰਿੰਗ 'ਚ ਲਾਓ।
ਜੀ।
ਤੇ ਅਸੀਂ ਥੋੜ੍ਹਾ ਜਿਹਾ ਝੱਕਦੇ ਸੀਗੇ ਕਿ ਉਹ ਪਿੰਡਾਂ ਦੀ ਕਹਾਵਤ ਆ ਨਾ, ਤੀਜਾ ਰਲਿਆ ਤੇ ਕੰਮ ਗਲਿਆ, ਵੀ ਦੋਵਾਂ ਦੀ ਟਾਈਮਿੰਗ ਸਾਡੀ ਹੈਗੀ ਆ।
ਜੀ।
ਪਰ ਭਾਜੀ ਹਰਜੀਤ ਦੇ ਕਹਿਣ ਤੇ ਅਸੀਂ ਨੀਲੂ ਨੂੰ ਨਾਲ ਲਿਆ, ਭੱਲਾ ਜੀ ਨੇ ਸਕ੍ਰਿਪਟਿੰਗ ਕੀਤੀ, ਅਸੀਂ ਰਿਹਰਸਲਾਂ ਕੀਤੀਆਂ ਤੇ ਅਸੀਂ ਆਡੀਅੰਸ ਬੇਸ ਸ਼ੋਅ ਨੂੰ ਪੰਜ ਛੇ ਕਿਸ਼ਤਾਂ ਕੱਢੀਆਂ ਤੇ ਨੀਲੂ ਬਹੁਤ ਅੱਛਾ ਪਿਕ ਕਰ ਗਏ। ਟੱਲੀ ਵਰਗੀ ਆਵਾਜ਼ ਤਣਕਦੀ, ਹੁਣ ਤਾਂ ਵਕਾਲਤ ਕਰਕੇ ਹੁਣ ਤਾਂ ਵੱਡੀ ਅਫਸਰ ਬਣ ਗਈ, ਡਿਸਟ੍ਰਿਕਟ ਅਟਾਰਨੀ ਆ। ਬਟ ਮੈਂ ਗੱਲ ਕਰਦਾ ਉਹ ਸਤਾਨਵੇਂ ਅਠਾਨਵੇਂ ਦੀ, ਜਦੋਂ ਪਿਕ ਕਰ ਗਈ ਤਾਂ ਫਿਰ ਜਰਨੈਲ ਘੁਮਾਣ ਜੀ ਕਹਿਣ ਲੱਗੇ ਵੀ ਆਪਾਂ ਛਣਕਾਟੇ ਵਿੱਚ ਨੀਲੂ ਨਾਲ ਲੈ ਲਈਏ, ਕਿਉਂਕਿ ਉਹ ਸਾਡੇ ਸ਼ੋਆਂ ਤੇ ਆਉਣ ਲੱਗ ਪਈ ਸੀ।
ਹੂੰ।
ਤਾਂ ਛਣਕਾਟਾ ਸਾਢੇ ਸਤਾਨਵੇਂ ਚ ਨੀਲੂ ਪਹਿਲੀ ਵਾਰੀ ਦਾਖਲਾ ਲੈਂਦੀ ਆ ਤੇ ਫਿਰ ਉਹ ਜੋੜੀ ਤੋਂ ਤਿੱਕੜੀ ਵੱਜ ਜਾਂਦੀ
ਜੀ। ਸੋ ਇਹ ਤਿੱਕੜੀ ਦੀ ਆਪਸ ਦੇ ਵਿੱਚ ਕਿੰਨੀ ਬਣਦੀ ਸੀ, ਕਿੰਨੀ ਵਾਰ ਲੜਾਈ ਵੀ ਹੁੰਦੀ ਸੀ ਐਂਡ ਕੌਣ ਜਿਹੜਾ ਹਮੇਸ਼ਾ ਸੌਰਟ ਆਊਟ ਕਰਨ ਤੇ ਲੱਗਾ ਹੁੰਦਾ ਸੀ?
ਹੈ। ਕੁਛ ਪਰਦੇ ਦੇ ਪਿੱਛੇ ਦੀਆਂ ਗੱਲਾਂ, ਕੁਛ ਪਰਦੇ ਦੇ ਸਾਹਮਣੇ ਗੱਲਾਂ, ਕਿਉਂਕਿ ਜਦੋਂ ਅਸੀਂ ਇਕੱਠੇ ਜਰਨੀ ਕਰਦੇ ਸੀ ਨਾ ਜੀ, ਤੇ ਸੀਨ ਕੀ ਹੁੰਦਾ ਸੀ ਕਿ ਲਸ਼ਕਾਰਾ ਦੀ ਰਿਕਾਰਡਿੰਗ 'ਚ ਵੀ ਮੇਰੀ ਰਿਹਾਇਸ਼ ਜਲੰਧਰ ਸੀ, ਮੈਂ ਡਿਸਟ੍ਰਿਕਟ ਮੈਨੇਜਰ ਮਾਰਕਫੈੱਡ ਸੀ, ਮੇਰਾ ਬੀ ਐਸ ਐਫ ਚੌਂਕ ਸਰਕਾਰੀ ਘਰ ਸੀ, ਤੇ ਭੱਲਾ ਜੀ ਤੇ ਨੀਲੂ ਦੇ ਮਾਤਾ ਜੀ ਨੇ, ਨੀਲੂ ਨੇ ਅਨਮੈਰਿਡ ਸੀ ਨੀਲੂ, ਤਾਂ ਇਹਨਾਂ ਨੇ ਇਕੱਠਿਆਂ ਗੱਡੀ 'ਚ ਆਇਆ ਕਰਨਾ।
ਹਮ।
ਪਹਿਲੀ ਬ੍ਰੇਕ ਇਹਨਾਂ ਨੇ ਬੀ ਐਸ ਐਫ ਚੌਂਕ ਮੇਰੇ ਘਰ ਮਾਰਨੀ, ਤੇ ਮੇਰੇ ਵਾਈਫ ਨੇ, ਮੇਰੇ ਮਾਤਾ ਜੀ ਨੇ ਖਾਣਾ ਖੁਣਾ ਤਿਆਰ ਰੱਖਣਾ ਵੀ ਪ੍ਰਾਹੁਣੇ ਆ ਰਹੇ ਆ।
ਅੱਛਾ।
ਤੇ ਭੱਲਾ ਜੀ ਨੂੰ ਹੁੰਦਾ ਸੀ ਵੀ ਮੈਂ ਨਾ ਰਿਕਾਰਡਿੰਗ ਤੋਂ ਪਹਿਲਾਂ ਖਾਣਾ ਨਹੀਂ ਖਾਣਾ। ਉਹਨਾਂ ਨੂੰ ਇੱਕ ਕੰਸੈਪਟ ਸੀਗਾ ਕਿ ਮੈਂ ਨਾ ਸੁਸਤੀ ਪੈ ਜੂਗੀ ਜਾਂ ਮੇਰੀ ਕਾਮੇਡੀ ਨਹੀਂ ਨਿਕਲਣੀ, ਤੇ ਉਹਨਾਂ ਨੇ ਬਸ ਮਾੜਾ ਮਾੜਾ ਚਾਹ ਚੂਹ ਪੀ ਕੇ ਸਾਰ ਲੈਣਾ, ਤੇ ਨੀਲੂ ਨੇ ਜਾਂ ਉਹਦੇ ਮਾਤਾ ਜੀ ਨੇ ਖਾਣਾ ਖਾਣਾ।
ਹੂੰ।
ਤੇ ਅਸੀਂ ਜਦੋਂ ਰਿਕਾਰਡਿੰਗ ਖਤਮ ਕਰਾ ਲੈਣੀ ਨਾ, ਤਾਂ ਨਾਜ਼ ਸਿਨੇਮੇ ਕੋਲੋਂ ਜਲੰਧਰ ਬੜਾ ਮਸ਼ਹੂਰ ਗੋਲ ਗੱਪਿਆਂ ਵਾਲਾ ਸੀ, ਤੇ ਨੀਲੂ ਨੇ ਕਹਿਣਾ ਗੋਲ ਗੱਪੇ ਉੱਥੇ ਖਾਣੇ।
ਓਕੇ।
ਤੇ ਮੈਂ ਤੇ ਭੱਲਾ ਜੀ ਨੀਲੂ ਨੇ ਉੱਥੇ ਗੋਲ ਗੱਪੇ ਖਾਣ ਆਉਣਾ। ਉੱਥੋਂ ਸਾਡੀਆਂ ਨਾ ਇਹ ਜਿਹੜੀ ਆਫ ਸਕਰੀਨ ਜੁਗਲਬੰਦੀਆਂ ਸ਼ੁਰੂ ਹੋ ਗਈਆਂ। ਭੱਲਾ ਜੀ ਦਾ ਸੁਭਾਅ ਆ ਟੀਚਰ, ਟੀਚਰ ਉਹਨਾਂ ਨੇ ਕਰ ਦਿਆ ਕਰਨੀ, ਤੇ ਨੀਲੂ ਨਵੀਂ ਨਵੀਂ ਸੀ, ਇਹਨੇ ਗੁੱਸਾ ਕਰ ਜਿਆ ਕਰਨਾ। ਮੈਂ ਨੀਲੂ ਨੂੰ ਸਮਝਾਉਣਾ ਵੀ ਨੀਲੂ ਇਹਨਾਂ ਦਾ ਸੁਭਾਅ ਆ, ਕੋਈ ਮਨ 'ਚ ਨਹੀਂ ਹੋਈ ਗੱਲ ਹੀ, ਤੁਸੀਂ ਇਹਨੂੰ ਬਰਦਾਸ਼ਤ ਕਰਨਾ ਸਿੱਖ।
ਹੂੰ।
ਆਹ ਹੁਣ ਕਾਮੇਡੀ ਕਿੱਥੋਂ ਨਿਕਲੀ, ਇਹ ਰਿਕਾਰਡ ਵੀ ਕਰਾਤੀ ਵੀ ਜਾਮਣ ਖਾ ਕੇ ਨਹੀਂ ਦੇਖੀ, ਨਾਂ ਰੱਖਿਆ ਨੀਲੂ।
ਅੱਛਾ।
ਤੇ ਮੈਨੂੰ ਕਹਿੰਦੇ ਦਾਤਣ ਦੀ ਲੱਕੜ ਨਹੀਂ ਘਰੇ, ਨਾ ਰੱਖਿਆ ਬਾਲਾ।
ਹੂੰ।
ਫਿਰ ਮੈਂ ਵੀ ਕਹਿ ਦਿੱਤਾ, ਦਹੀਂ ਦਾ ਮੂੰਹ ਨਹੀਂ ਦੇਖਿਆ, ਨਾ ਰੱਖਿਆ Bhalla. ਯਾਨੀ ਅਸੀਂ ਆਪਸ 'ਚ ਕਮੇਡੀ ਕਰਨੀ ਤਾਂ ਨੀਲੂ ਨੇ ਸ਼ੁਰੂ 'ਚ ਗੁੱਸਾ ਕੀਤਾ, ਪਰ ਅਲਟੀਮੇਟਲੀ ਉਹਨੂੰ ਸਮਝ ਪੈ ਗਈ ਕਿ ਇਹ ਤਾਂ ਇਹਨਾਂ ਦਾ ਸੁਭਾਅ ਆ।
ਹੂੰ।
ਤੇ ਉਹ ਫਿਰ ਛਣਕਾਟਾ ਜਦੋਂ ਮੈਚੁਰ ਹੁੰਦਾ ਗਿਆ, ਨੀਲੂ ਦੀ ਮੈਰਿਜ ਹੋ ਗਈ, ਵਿਆਹ ਤੋਂ ਬਾਅਦ ਵੀ ਉਹਦੇ ਇਨਲਾਜ ਦੇ ਘਰੇ ਜਾਣਾ ਸੀ, ਉੱਥੇ ਵੀ ਸੱਸ ਸਹੁਰੇ ਨੂੰ ਮਿਲਣਾ, ਤੇ ਭੱਲਾ ਜੀ ਨੂੰ ਹੁੰਦਾ ਵੀ ਮੈਂ ਕਿਹੜਾ ਕਿਹੜਾ ਉੱਥੋਂ ਪੰਚ ਲੈ ਆਵਾਂ।
ਜੀ। ਹੂੰ।
ਤੇ ਉਹ ਫਿਰ ਨੀਲੂ ਨੇ ਖਿਝਣਾ ਕਿ ਮੈਂ ਪ- ਹਰ ਕੁੜੀ ਪਰਿਵਾਰਕ ਤੌਰ ਤੇ ਕਹਿੰਦੀ ਮੇਰੇ ਪਰਿਵਾਰ 'ਚ ਸੱਸ ਸਹੁਰਾ ਕੁਛ ਦੀ ਦੀ ਮਜ਼ਾਕ ਉਡਾਉਂਗੇ, ਮੇਰੀ ਘਰ 'ਚ ਪੋਜੀਸ਼ਨ ਨਾ ਖਸਤਾ ਹੋ ਜਾਵੇ।
ਹੂੰ। ਜੀ।
ਉਹਨਾਂ ਨੇ ਕਿਹਾ ਨਾ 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 ਨੀਲੂ ਤੂੰ ਚਿੰਤਾ ਨਾ ਕਰ, ਉਹ ਮੈਂ ਸੰਭਾਲੂੰਗਾ, ਪਰ ਮੈਨੂੰ ਕਮੇਡੀ ਬੇਲਗਾਮੀ ਕਰਨ ਦੇ।
ਹੂੰ।
ਤੇ ਉਦੋਂ ਵਿੱਚ ਕਮੇਡੀ ਰਿਕਾਰਡ ਕਰਾਈ ਉਹਨਾਂ ਨੇ, ਨੀਲੂ ਤੂੰ ਦਿਨ ਤਿੰਨ ਵਾਰੀ ਸੱਸ ਦੇ ਪੈਰੀਂ ਹੱਥ ਲਾਇਆ ਕਰਨੇ ਆ, ਇਸ ਕਰਕੇ ਨਹੀਂ ਵੀ ਤੂੰ ਉਹਦੀ ਸੇਵਾ ਕਰਨੀ ਆ, ਇਹ ਦੇਖਣਾ ਪੈਰਾਂ ਨੂੰ ਸੋਜ ਪਈ।
ਓਕੇ।
ਯਾਨੀ ਉਹ 'ਚ ਵੀ ਕਮੇਡੀ ਕਰਨੀ। ਉਹਨੇ ਕਹਿਣਾ ਤੁਸੀਂ ਭੱਲਾ ਜੀ ਕੀ ਗੱਲਾਂ ਕਰਦੇ ਹੋ, ਕਹਿੰਦੇ ਪਰਵਾਹ ਨਾ ਕਰ। ਯਾਨੀ ਉਹਨਾਂ ਦੀ ਕਮੇਡੀ ਦਾ ਸਟਾਈਲ ਇਹ ਸੀਗਾ।
ਹੂੰ।
ਇੱਦਾਂ ਦੀਆਂ ਗੱਲਾਂ ਕਰਦੇ ਕਰਦੇ ਬਹੁਤ ਘਟਨਾਵਾਂ ਹੁੰਦੀਆਂ ਰਹੀਆਂ, ਪਰ ਜਿਹੜੀ ਲੜਾਈ ਬਹੁਤ ਜ਼ਿਆਦਾ ਪਬਲਿਕ ਹੋਈ ਨਾ, ਉਹ ਤੁਸੀਂ ਸ਼ਾਇਦ ਮੀਡੀਆ ਤੇ ਸੁਣੀ ਵੀ ਹੋਣੀ ਆ ਕਿ ਅਸੀਂ ਛਣਕਾਟਾ ਨਹੀਂ, ਅਹ ਨਵੇਂ ਸਾਲ ਦਾ ਸ਼ੋਅ ਸੀਗਾ ਟੀ ਸੀਰੀਜ਼ ਦਾ ਫੁਲਕਾਰੀ, ਤੇ ਸ਼ਮਸ਼ੇਰ ਸੰਧੂ ਭਾਜੀ ਦਾ ਉਹ ਪ੍ਰੋਗਰਾਮ ਸੀਗਾ, ਤੇ ਚੰਡੀਗੜ੍ਹ ਦੇ ਲਾਗੇ ਕਾਂਸਲ ਪਿੰਡ 'ਚ ਰਾਤ ਨੂੰ ਪੱਚੀ ਛੱਬੀ ਦਸੰਬਰ ਹੋਣਾ, ਡੇਢ ਵਜੇ ਸ਼ੂਟਿੰਗ ਚੱਲੇ।
ਹੂੰ। ਹੂੰ।
ਹੁਣ ਸ਼ੂਟਿੰਗ 'ਚ ਜਿਵੇਂ ਆਹ ਲੈਪਲ ਲਾਉਂਦੇ ਨੇ ਜੀ, ਕਾਰਡਲੈਸ ਲਾ ਲੈਂਦੇ ਆ, ਤੁਸੀਂ ਭੁੱਲ ਜਾਂਦੇ ਵੀ ਲੈਪਲ ਲੱਗਾ ਕਈ ਵਾਰੀ।
ਜੀ। ਹੂੰ। ਹੂੰ।
ਅਸੀਂ ਮੈਂ ਤੇ ਭੱਲਾ ਜੀ ਨੇ ਲੈਪਲ ਲਾਇਆ ਕਾਰਡਲੈਸ, ਤੇ ਰਾਤ ਡੇਢ ਦੋ ਵਜੇ ਨੀਲੂ, ਕਿਉਂਕਿ ਠਾਠਾ ਠੰਡ ਬਹੁਤ ਸੀ, ਆਊਟਡੋਰ ਸ਼ੂਟਿੰਗ ਸੀਗੀ, ਤੇ ਮੁੰਡੇ ਤਾਂ ਹੁਣ ਖੁਸ਼ੀ ਜੀ ਓਵਰਕੋਟ ਵੀ ਪਾ ਲੈਂਦੇ ਆ, ਇਹ ਕਰਦੇ, ਕੁੜੀਆਂ ਨੂੰ ਤਾਂ ਹੁੰਦਾ ਵੀ ਮੈਂ ਚੰਗੀ ਟੌਰ ਲੱਗਾ, ਤੇ ਉਹਨੇ ਸਲੀਵਲੈਸ ਜਿਹਾ ਉਹ ਲਹਿੰਗਾ ਲੂੰਗਾ ਪਾ ਕੇ ਤੇ ਠੰਡ ਲੱਗੀ ਉਹਨੂੰ, ਤੇ ਉਹ ਪਰਫਾਰਮ ਨਾ ਕਰ ਪਾਵੇ, ਤੇ ਉਹਨੂੰ ਸੀ ਵੀ ਸ਼ੂਟਿੰਗ ਖਤਮ ਕਰੋ, ਜਲਦੀ ਖਤਮ ਕਰੋ, ਖਿੱਚ ਰਹੀ ਸੀ ਨਾ।
ਅੱਛੇ ਦੇਖ ਹਾਂ।
ਤੇ ਭੱਲਾ ਜੀ ਨੂੰ ਗੁੱਸਾ ਸੀ ਵੀ ਭੱਲਾ ਜੀ ਦਾ ਸੁਭਾਅ ਸੀ ਵੀ ਕੰਮ ਨੂੰ ਖੁੱਭ ਕੇ ਕਰਨਾ, ਤਿੰਨ ਵਾਰੀ ਨਹੀਂ ਤੀਹ ਵਾਰੀ ਵੀ ਰੀਟੇਕ ਦੇਣਾ ਬਈ ਮੈਂ ਪਰਫੈਕਟ ਕਰਨਾ, ਕਿਉਂਕਿ ਡਾਇਰੈਕਟਰ ਨੇ ਕਹਿਣਾ ਮੇਰੀ ਓਕੇ ਆ, ਪ੍ਰੋਡਿਊਸਰ ਨੇ ਕਹਿਣਾ ਓਕੇ, ਕਹਿਣਾ ਨਾ ਮੇਰੀ ਨਹੀਂ ਤਸੱਲੀ ਹੋਈ, ਮੈਂ ਦੁਬਾਰਾ ਕਰਨਾ, ਕੋਈ ਪਰਫੈਕਸ਼ਨਿਸਟ ਸੀਗੇ।
ਹੂੰ।
ਤਾਂ ਉਹਨਾਂ ਨੂੰ ਸੀ ਵੀ ਨੀਲੂ ਕਰਦੀ ਕੀ ਪਈ ਆ, ਵੀ ਇਹ ਇੱਦਾਂ ਐਕਸਪ੍ਰੈਸ਼ਨ ਨਹੀਂ ਦੇ ਪਾ ਰਹੀ ਤੇ ਠੰਡ ਦਾ ਰੌਲਾ ਪਾਈ ਜਾਂਦੀ ਆ, ਜੇ ਸ਼ੂਟਿੰਗ ਕਰਨੀ ਕਰਨੀ ਪੈਣੀ ਆ। ਇਸ ਗੱਲ ਦਾ ਗੁੱਸਾ ਆਇਆ ਸੀਗਾ। ਲੈਪਲ ਸਮੇਤ ਅਸੀਂ ਬਾਥਰੂਮ ਦੋਨੇ ਗਏ, ਉਹ ਸੀਗਾ ਤੀਹ ਚਾਲੀ ਮੀਟਰ ਦੂਰ, ਸਾਨੂੰ ਭੁੱਲ ਗਿਆ ਵੀ ਲੈਪਲ ਲੱਗਾ ਹੋਇਆ।
ਹੂੰ।
ਉਹ ਬਾਥਰੂਮ ਸ਼ੀਸ਼ੇ ਮੂਹਰੇ ਖੜ੍ਹਦੇ ਖੜ੍ਹਦੇ ਭੱਲਾ ਜੀ ਕਹਿੰਦੇ ਪਹਿਲਾਂ ਤਾਂ ਮਿੰਨਤਾਂ ਕਰਦੀਆਂ ਰੋਲ ਦੋ, ਐਕਟਿੰਗ ਕਰਨੀ ਆ, ਹੁਣ ਜੇ ਐਕਟਿੰਗ ਕਰਨੀ ਪੈ ਗਈ, ਹੁਣ ਮਾਧੁਰੀ ਦੀਕਸ਼ਿਤ ਬਣ ਗਈ।
ਅੱਛਾ, ਓਕੇ।
ਉਹ ਹੁਣ ਲੈਪਲ ਲੱਗਾ, ਉਹ ਮੋਨੀਟਰ ਕੋਲ ਬੈਠੀ, ਉਹਨੇ ਗੱਲ ਸੁਣ ਲਈ, ਉਹ ਉਹ ਨਾਲ ਦੇ ਬੰਦੇ ਨੇ ਗੱਲ ਸੁਣ ਲਈ, ਸਾਨੂੰ ਕੀ ਪਤਾ ਸਾਡੀ ਗੱਲ ਸੁਣ ਪਈ ਆ।
ਹੂੰ।
ਅਸੀਂ ਆਏ ਤਾਂ ਉਹ ਐਡਾ ਮੂੰਹ ਸਜਾ ਕੇ ਬੈਠੀ, ਮੈਂ ਮਾਧੁਰੀ ਦੀਕਸ਼ਿਤ। ਅਸੀਂ ਕਿਹਾ ਤੈਨੂੰ ਕਿੱਦਾਂ ਪਤਾ ਲੱਗਿਆ?
ਓਕੇ।
ਕਹਿੰਦੀ ਮੈਂ ਤੇ ਮੋਨੀਟਰ ਤੋਂ ਸੁਣ ਲਿਆ। ਯਾਨੀ ਇਹ ਟੈਕਨੀਕਲ ਦੇ ਪੰਗੇ ਵੀ ਹੁੰਦੇ ਆ।
ਹੂੰ।
ਸੋ ਉਸ ਤੋਂ ਬਾਅਦ ਇੰਨੀ ਲੜਾਈ ਹੋਈ ਸਾਡੀ, ਇੰਨੀ ਲੜਾਈ ਹੋਈ, ਤਾਂ ਫਿਰ ਮੈਂ ਸੀਟੀ ਮਾਰ ਕੇ ਰੈਫਰੀ ਬੰਦਾ ਸੀ ਵੀ ਭਾਈ ਇਕੱਠੇ ਪਰਫਾਰਮ ਕਰਨਾ, ਸੋ ਬਣਾਇਆ।
ਹੂੰ।
ਸੋ ਮੇਰਾ ਕਹਿਣ ਦਾ ਭਾਵ ਇੱਕ ਇੰਸਟਾਂਸ ਇੱਦਾਂ ਦੀਆਂ ਕਈ ਗੱਲਾਂ ਹੋਈਆਂ।
ਜੀ।